ਇਕ ਰਹੈ ਤਤ ਗਿਆਨ। ਮਾਥੈ ਜੋ ਧੁਰ ਲਿਖਿਆ, ਸੋ ਮੇਟ ਨ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੁਝੈ ਜਿਸਨੋ ਨਦਰ ਹੋਏ। ਜਿਨੀ ਨਾਮ ਵਿਸਾਰਿਆ, ਊੜੇ ਲਾਲਚ ਲਗ। ਧੰਦਾ ਮਾਇਆ ਮੋਹਣੀ, ਅੰਤਰ ਤ੍ਰਿਸ਼ਨਾ ਅੱਗ। ਜਿਨਾ ਵੇਲ ਨ ਤੂਮੜੀ, ਮਾਇਆ ਠੱਗੇ ਠੱਗ। ਮਨਮੁਖ ਮਨ ਚਲਾਈ, ਜੇ ਮਨ ਵਸਾਏ ਕੋਏ। ਗੁਰ ਕਿਰਪਾ ਤੇ ਮਨ ਵਸੈ, ਕਰਮ ਪ੍ਰਾਪਤ ਹੋਏ। ਨਾਨਕ ਹਉ ਕਰਦੇ ਖਪ ਹੋਵਨ ਲੱਖ ਅਸੰਖ। ਸਤਿਗੁਰ ਮਿਲਿਆ ਸੋ ਉਬਰੈ, ਸਾਚੋ ਸ਼ਬਦ ਅਲੰਕ। ਜਿਨਾ ਸਤਿਗੁਰ ਇਕ ਮਨ ਸੇਵਿਆ, ਤਿਨ ਜਨ ਲਾਗੋ ਪਾਈ। ਗੁਰ ਸ਼ਬਦੀ ਹਰ ਮਨ ਵਸੈ, ਮਾਇਆ ਕੀ ਭੁਖ ਜਾਏ। ਸੇ ਜਨ ਨਿਰਮਲਿਆ ਨਾਮ ਰਤੇ ਪਾਤਸ਼ਾਹ। ਜਿਉ ਪੁਰਖੈ ਕੋ ਭਗਤੀ ਨਾ ਰਹੈ, ਅਤ ਲੋਚੈ ਭਗਤੀ ਭਾਏ। ਬਹੁ ਰਸ ਸਾਲਣੇ ਸਵਾਦ ਦੀ, ਖਟ ਰਸ ਮੀਠੇ ਪਾਏ। ਕਿਉ ਬਾਣੀ ਭਗਤ ਸਲਾਹਦੇ, ਹਰ ਨਾਮੈ ਚਿਤ ਲਾਏ। ਮਨਮੁਖ ਅੰਧਾ ਲੋਏ। ਗਿਆਨ ਖੜਗ ਪੰਚ ਦੂਤ ਸੰਘਾਰੇ, ਗੁਰਮਤਿ ਜਾਗੈ ਸੋਏ। ਨਾਮ ਰਤਨ ਪਰਗਾਸਿਆ।
ਬਾਹਰ ਪਖੰਡ ਸਭ ਕਰਮ ਕਰੈ, ਮਨ ਹਿਰਦੈ ਕਪਟ ਕਮਾਏ। ਖੇਤ ਸਰੀਰ ਬੀਜੀਐ, ਖੇਤ ਸਰੀਰ ਜੋ ਬੀਜੀਐ, ਸੋ ਅੰਤ ਖਲੋਆ ਏ। ਨਾਨਕ ਕੀ ਪ੍ਰਭ ਬੇਨਤੀ, ਹਰ ਭਾ ਬਖਸ਼ ਮਿਲਾਏ। ਮਨ ਆਵ।